ਇਹ ਆ ਪੱਚੀ ਦੀ ਉਨੱਤੀ ਤੀਹ ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ, ਰਾ- ਹਾਂ ਹਾਂਜੀ, ਉਨੱਤੀ ਨੌ ਉਨੱਤੀ ਤੀਹ ਵਾਲੀ ਰਾਤ ਨੂੰ ਤਿੰਨ ਵੱਜ ਕੇ ਤੇਤੀ ਮਿੰਟ ਸੈਂਤੀ ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲ ਜਾਣਾ।
ਹੂੰ ਦੋ ਹਜ਼ਾਰ ਪੱਚੀ ਉਨੱਤੀ ਨਵੰਬਰ ਦੀ ਡੇਟ। ਹੂੰ
ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ ਸੋ। ਜਿਸ ਤਰ੍ਹਾਂ ਉਨੱਤੀ ਨਵੰਬਰ ਦੀ ਡੇਟ ਪੱਚੀ ਦੀ ਉਨੱਤੀ ਤੀਹ ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ, ਰਾ- ਹਾਂ ਹਾਂਜੀ, ਉਨੱਤੀ ਨੌ ਉਨੱਤੀ ਤੀਹ ਵਾਲੀ ਰਾਤ ਨੂੰ ਤਿੰਨ ਵੱਜ ਕੇ ਤੇਤੀ ਮਿੰਟ ਸੈਂਤੀ ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲ ਜਾਣਾ।
ਕਿਸ ਤਰੀਕੇ ਦਾ ਬਦਲਾਅ ਆਉਣਾ? ਹੂੰ ਦੋ ਹਜ਼ਾਰ ਪੱਚੀ ਉਨੱਤੀ ਨਵੰਬਰ ਦੀ ਡੇਟ। ਹੂੰ
ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ ਸੋ। ਜਿਸ ਤਰ੍ਹਾਂ ਉਨੱਤੀ ਨਵੰਬਰ ਦੀ ਡੇਟ ਕਿਸਾਨੀ ਵਾਸਤੇ ਸੀਗੀ, ਉਸੇ ਤਰ੍ਹਾਂ ਇਹ ਡੇਟ ਵੀ ਮੈਨੂੰ ਡੇਢ ਦੋ ਸੌ ਸਾਲ ਪਹਿਲਾਂ ਪਤਾ ਲੱਗ ਗਈ ਸੀਗੀ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਆ ਚੁੱਕਿਆ ਇਹਦੇ ਚ, ਕਿਉਂਕਿ ਮੈਂ ਪੈਸੇ ਇਕੱਠੇ ਕਰਨ ਵਾਸਤੇ ਨਹੀਂ ਕਿਸੇ ਨੂੰ ਕਰਦਾ, ਨਾ ਪਿੱਛੇ ਕਿਸੇ ਨੂੰ ਲਾਇਆ।
ਕਿਸ ਤਰੀਕੇ ਦਾ ਬਦਲਾਅ ਆਉਣਾ? ਹਾਂਜੀ। ਜੀ ਜੀ
ਮੇਰਾ ਨਿਸ਼ਾਨਾ ਸਿਰਫ ਇੱਕੋ ਹੈ, ਸਮੇਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਨਾਨਕ ਸਾਹਿਬ ਨੇ, ਦਸ਼ਮੇਸ਼ ਪਿਤਾ ਜੀ ਨੇ, ਵੀ ਆਪਣੇ ਧਰਮ ਨਾਲ, ਬੰਦਗੀ ਨਾਲ ਜੁੜੋ। ਕੋਈ ਮੁਸਲਮਾਨ ਹੈ ਅੱਲਾ ਅੱਲਾ ਕਹੇ, ਹਿੰਦੂ ਹੈ ਰਾਮ ਰਾਮ ਕਹੇ, ਉਹ ਨਿਰੰਕਾਰ ਨਾਲ ਜੁੜੋ, ਥੋੜਾ ਭਲਾ ਹੋ ਜਾਊਗਾ।
ਹੂੰ ਪਰ ਕਿਸ ਤਰ੍ਹਾਂ ਦਾ ਬਦਲਾਅ ਹੋਣਾ ਜਿਵੇਂ ਤੁਸੀਂ ਦੱਸ ਰਹੇ ਹੋ?
ਕਿਸੇ ਨੂੰ ਤੇ ਬਦਲਾਵ ਜੀ ਇਸ ਤਰ੍ਹਾਂ ਵੀ ਸੰਸਾਰ ਦਾ ਨਕਸ਼ਾ ਬਦਲ ਜਾਣਾ। ਕਿੱਦਾਂ ਹੋਣਾ? ਜਦੋਂ ਪਾਪ ਵੱਧ ਜਾਂਦਾ, ਫਿਰ ਉੱਥੇ ਸੰਸਾਰ ਦੇ ਪਾਪ ਨੂੰ ਖਤਮ ਕਰਨ ਲਈ ਇੱਕ ਵਾਰੀ ਸ੍ਰਿਸ਼ਟੀ ਦਾ ਸੰਘਾਰ ਹੁੰਦਾ, ਨਾਸ਼ ਹੁੰਦਾ, ਉਹਦੇ ਵਿੱਚ ਚੰਗੇ ਵੀ ਮਾਰੇ ਜਾਂਦੇ ਨੇ।
ਹੂੰ ਹੂੰ ਜੀ।
ਜਿਸ ਤਰ੍ਹਾਂ ਹੁਣ ਦੁਆਪਰ ਦਾ ਸਮਾਂ ਸੀਗਾ, ਮਹਾਂਭਾਰਤ ਦੇ ਜੰਗ ਵਿੱਚ ਸੰਸਾਰ ਦੀ ਸਮਝ ਲਓ ਤਕਰੀਬਨ ਉਨਾਸੀ ਪਰਸੈਂਟ ਆਬਾਦੀ ਖਤਮ ਹੋ ਗਈ ਸੀ।
ਹੂੰ ਹੂੰ
ਮਹਾਂਭਾਰਤ ਦੇ ਸਿਰਫ ਅਠਾਰਾਂ ਦਿਨ, ਅਠਾਰਾਂ ਦਿਨ ਜੰਗ ਚੱਲਿਆ।
ਜੀ। ਹੂੰ
ਸੰਸਾਰ ਦੀ ਇੱਥੇ ਰੂਸ ਵਗੈਰਾ ਹੋਰ ਬਾਹਰ ਮੁਲਕਾਂ ਦੇ ਨਾਂ ਹੋਰ ਨੇ ਰੱਖੇ ਹੋਏ ਗ੍ਰੰਥਾਂ ਵਿੱਚ, ਮਹਾਂਭਾਰਤ ਵਿੱਚ ਆਉਂਦੇ ਨੇ ਸਾਰੇ।
ਹੂੰ
ਉਹ ਸਾਰੇ ਸੰਸਾਰ ਦੀਆਂ ਫੌਜਾਂ ਇੱਥੇ ਆਈਆਂ ਸੀ ਲੜਨ ਵਾਸਤੇ, ਕੁਰੂਕਸ਼ੇਤਰ ਦਾ ਮੈਦਾਨ।
ਹੂੰ
ਟੈਕਨੋਲੋਜੀ ਤਾਂ ਉੱਥੇ ਵੀ ਸੀਗੀ ਨਾ। ਹੁਣ ਸੰਜੇ ਹਸਤਨਾਪੁਰ ਦਿੱਲੀ ਦੇ ਵਿੱਚ ਬੈਠਿਆ, ਧ੍ਰਿਤਰਾਸ਼ਟਰ ਦੇ ਮਹਿਲ ਵਿੱਚ, ਤੇ ਜੰਗ ਹੋ ਰਿਹਾ ਕੁਰੂਕਸ਼ੇਤਰ ਵਿੱਚ।
ਹੂੰ ਹੂੰ ਹੂੰ
ਸੰਜੇ ਉੱਥੇ ਧ੍ਰਿਤਰਾਸ਼ਟਰ ਨੂੰ ਦੱਸ ਰਿਹਾ ਵੀ ਆਹ ਸੂਰਮੇ ਨੇ ਆਹ ਅਸਤਰ ਛੱਡਿਆ, ਆਹ ਸ਼ਸਤਰ ਛੱਡਿਆ, ਇਹਦੀ ਆਹ ਬਾਂਹ ਵੱਢੀ ਗਈ, ਉਹਦਾ ਸਿਰ ਵੱਢ ਹੋ ਗਿਆ, ਸਾਰਾ ਕੁਝ ਉੱਥੇ ਬੈਠਿਆ ਦੱਸ ਰਿਹਾ।
ਹੂੰ ਹੂੰ ਬਿਲਕੁਲ।
ਕੋਈ ਟੈਕਨੋਲੋਜੀ, ਕੋਈ ਸਾਇੰਸ ਤਾਂ ਹੈ ਨਾ, ਕੋਈ ਚੀਜ਼ ਤਾਂ ਹੈ ਨਾ, ਜਿਹੜਾ ਉੱਥੇ ਬੈਠਿਆ ਦੱਸ ਰਿਹਾ।
ਹੂੰ
ਕੁਰੂਕਸ਼ੇਤਰ ਤੋਂ ਦਿੱਲੀ ਨਹੀਂ ਦਿਖਦਾ, ਦਿੱਲੀ ਹਸਤਨਾਪੁਰ ਤੋਂ ਕੁਰੂਕਸ਼ੇਤਰ ਨਹੀਂ ਦਿਖਦਾ, ਪਰ ਇੱਥੇ ਇੰਨੀ ਦੂਰ ਬੈਠਿਆ ਬੰਦਾ ਦੱਸ ਰਿਹਾ, ਕੋਈ ਟੈਕਨੋਲੋਜੀ, ਕੋਈ ਸਾਇੰਸ ਤਾਂ ਹੈ।
ਬਿਲਕੁਲ ਜੀ। ਜੀ।
ਤੇ ਇਸੇ ਤਰ੍ਹਾਂ ਹਰੇਕ ਯੁੱਗ ਦੀ ਇੱਕ ਮਰਿਆਦਾ, ਇੱਕ ਧਰਮ ਉਹ ਹੈਗਾ। ਜਦੋਂ ਵੀ ਧਰਮ ਦਾ ਨਾਸ ਹੁੰਦਾ, ਉਸ ਯੁੱਗ ਵਿੱਚ ਨਿਰੰਕਾਰ ਜੀ ਆਪਣਾ ਸਰੂਪ ਧਾਰਨ ਕਰਕੇ ਸੰਸਾਰ ਨੂੰ ਆਪਣੇ ਨਾਲ ਜੋੜਨ ਵਾਸਤੇ ਉਹ ਵਿੱਦਿਆ ਨੂੰ, ਉਹ ਧਰਮ ਨੂੰ, ਉਹ ਮਰਿਆਦਾ ਨੂੰ ਦੁਬਾਰਾ ਕਾਇਮ ਕਰ ਦਿੰਦੇ।
ਹੂੰ ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੀ ਹੋਣ ਵਾਲਾ? ਕਿਉਂਕਿ ਤੁਸੀਂ ਤਾਂ ਦੇਖੋ ਮੌਜੂਦਾ ਸਮੇਂ ਨੂੰ ਵੀ ਉਸੇ ਤਰ੍ਹਾਂ ਹੀ ਢਾਲ ਰਹੇ ਹੋ, ਇਹਦੇ ਵਿੱਚ ਵਿਚਰ ਰਹੇ ਹੋ, ਜੀ ਰਹੇ ਹੋ।
ਇਹਦੇ 'ਚ ਮੈਂ ਤਕਰੀਬਨ ਆਪਣੇ ਬਹੁਤੇ ਕੰਮ ਸਮੇਟ ਚੁੱਕਿਆ ਇਸ ਟਾਈਮ। ਅਠਾਰਾਂ ਤਰੀਕ ਤੋਂ ਬਾਅਦ ਦਾ ਮੈਂ ਇਸ ਉਨੱਤੀ ਨਵੰਬਰ ਤੋਂ ਬਾਅਦ ਦਾ ਤਕਰੀਬਨ ਜਿੰਨੇ ਮੈਨੂੰ ਬਾਹਰ ਸੰਗਤਾਂ ਦੇ ਫੋਨ ਆਏ ਨੇ, ਸੁਰ ਸਿੰਘ ਤੋਂ ਵੀ ਫੋਨ ਆਏ, ਹੋਰ ਪਾਸਿਓਂ ਵੀ ਫੋਨ ਆਏ, ਕੈਨੇਡਾ ਤੋਂ ਵੀ ਆਏ ਨੇ, ਸਾਰਿਆਂ ਨੂੰ ਜਵਾਬ ਦਿੱਤਾ ਹੋਇਆ ਵੀ ਮੈਂ ਕਿਸੇ ਪਾਸੇ ਨਹੀਂ ਭਾਈ ਜਾਣਾ ਇਸ ਟਾਈਮ, ਕਿਉਂਕਿ ਉਨੱਤੀ ਨਵੰਬਰ ਦੀ ਡੇਟ ਹੈ ਜਿਹੜੀ, ਹੋ ਸਕਦਾ ਮੈਂ ਹੀ ਨਾ ਰਹਾਂ, ਇਹ ਨਹੀਂ ਪਤਾ ਕੀ ਹੋਣਾ, ਕਿਉਂਕਿ ਪੰਜ ਤੱਤਾਂ ਦਾ ਸਰੀਰ ਹੈ, ਨਿਰੰਕਾਰ ਵੀ ਉਹਦੀ ਅੰਸ਼, ਪੰਜ ਤੱਤ ਵੀ ਉਹਨੇ ਬਣਾਈ ਨੇ, ਆਪਣੀ ਤਾਂ ਹੋਂਦ ਨਹੀਂ ਨਾ ਹੈ।
ਹੂੰ ਹੂੰ ਹੂੰ।
ਅਸੀਂ ਤਾਂ ਬਾਜ਼ਾਰ ਚੋਂ ਲਿਫਾਫੇ ਵਾਂਗੂ ਮੈਂ ਲਿਫਾਫੇ 'ਚ ਸਬਜ਼ੀ ਲਿਆਂਦੀ, ਚੀਜ਼ ਵਰਤੀ, ਲਿਫਾਫੇ ਪਰੇ ਸੁੱਟਤਾ। ਸਾਡੀ ਹੋਂਦ ਨਹੀਂ ਹੈ। ਅਸੀਂ ਕਰਤਾ ਭਾਵ ਚ ਭੱਜਦੇ ਨੱਠੇ ਫਿਰਦੇ ਹਾਂ ਸੰਸਾਰ 'ਚ। ਕਰਤਾ ਭਾਵ 'ਚ ਭੱਜਣਾ ਛੁੱਟੇ ਹੰਕਾਰ, ਲੋਭ, ਲਾਲਚ, ਇਹਨਾਂ ਚੀਜ਼ਾਂ 'ਚ ਫਸ ਕੇ ਸੰਸਾਰ ਨੂੰ ਆਪਣੇ ਪਿੱਛੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਬੰਦੇ ਆਪਣੇ ਪਿੱਛੇ ਲਾਉਂਦੇ, ਉਹੀ ਦੁਖੀ ਹੁੰਦੇ ਨੇ। ਨਾਲ ਆਪ ਦੁਖੀ ਹੁੰਦੇ, ਨਾਲ ਸੰਸਾਰ ਦੁਖੀ ਹੁੰਦਾ ਜੀ। ਮਤਲਬ ਜਿਹੜਾ ਉਨੱਤੀ ਨਵੰਬਰ ਇਹ।